ਅੱਜ ਅ, ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਹੈ। ਅਸੀਂ ਇਸ ਵੇਲੇ ਪਿੰਡ ਪੋਨਾ ਦੇ ਵਿੱਚ ਆ ਔਰ ਅ, ਪਿੰਡ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜਦੋਂ ਤੋਂ ਇਹ ਖਬਰ ਪਹੁੰਚਦੀ ਹੈ ਕਿ ਰਾਜਵੀਰ ਜਵੰਦਾ ਸੜਕ ਦੁਰਘਟਨਾ ਦੇ ਵਿੱਚ ਜ਼ਖਮੀ ਹੈ, ਜ਼ੇਰੇ ਇਲਾਜ ਹੈ, ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਹੈ। ਪਿੰਡ ਦੇ ਲੋਕਾਂ ਨੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੇ ਲਈ ਦਿਨ ਰਾਤ ਅ, ਸੇਵਾ ਕੀਤੀ ਹੈ। ਉਸੇ ਦੇ ਵਿੱਚੋਂ ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ ਕਿ ਅ, ਜਿਸ ਤਰ੍ਹਾਂ ਦੇ ਪ੍ਰਬੰਧ ਅੱਜ ਅ, ਵੀਰ ਰਾਜਵੀਰ ਜਵੰਦਾ ਹੋਰਾਂ ਦੀ ਅੰਤਿਮ ਅਰਦਾਸ ਮੌਕੇ ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਹੋਏ ਆ। ਔਰ ਅ, ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਇਹ ਦਿਖਾਉਨੇ ਆ, ਇਹ ਅ, ਜੋ ਏਰੀਆ ਹੈ ਪਿੰਡ ਦੇ ਬਾਹਰ-ਬਾਹਰ ਕੁਝ ਅ, ਕਈ ਏਕੜ ਅ, ਜ਼ਮੀਨ ਦੇ ਵਿੱਚ ਇਹ ਪ੍ਰਬੰਧ ਕੀਤੇ ਗਏ ਆ। ਇਹ ਲਿੰਕ ਰੋਡ ਅ, ਰਾਜਵੀਰ ਜਵੰਦਾ ਹੋਰਾਂ ਦੇ ਘਰ ਤੇ ਬਿਲਕੁਲ ਨਾਲੋਂ ਇਹ ਲਿੰਕ ਰੋਡ ਆਉਂਦੀ ਹੈ ਇੱਕ, ਉੱਥੋਂ ਇਹ ਜਿਹੜੇ ਨੇ ਇਹ ਅ, ਪ੍ਰਬੰਧ ਕੀਤੇ ਗਏ ਆ। ਗੱਡੀਆਂ ਕੁਝ ਪਿੱਛੇ ਪਾਰਕਿੰਗ ਬਣਾਈ ਗਈ ਹੈ, ਉੱਧਰ ਲਾ ਦਿੱਤੀਆਂ ਜਾਂਦੀਆਂ ਔਰ ਇਹ ਤੋਂ ਬਿਨਾ ਇੱਕ ਪਾਰਕਿੰਗ ਇਸ ਪਾਸੇ ਬਣਾਈ ਗਈ ਹੈ ਜਿੱਥੋਂ ਅ, ਜ- ਫਸਲ ਕੱਟੀ ਗਈ ਹੈ ਝੋਨੇ ਦੀ ਔਰ ਉੱਥੇ ਪਾਰਕਿੰਗ ਦਾ ਬਕਾਇਦਾ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਖੁੱਲਾ ਡੁੱਲਾ ਪ੍ਰਬੰਧ ਹੈ ਤਾਂ ਕਿ ਜਿੰਨੇ ਵੀ ਲੋਕ ਆਉਣੇ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਅ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਪਹੁੰਚਣੀਆਂ ਨੇ। ਬਹੁਤ ਸਾਰੇ ਕਲਾਕਾਰ, ਪੋਲੀਟੀਕਲ ਲੋਕ, ਲੀਡਰ ਜਿਹੜੇ ਨੇ ਅੱਜ ਅ, ਆਪਣੇ ਉਸ ਪਿਆਰੇ ਮਰਹੂਮ ਅ, ਪੰਜਾਬੀ ਗਾਇਕ ਰਾਜਵੀਰ ਜਵੰਦਾ ਨੂੰ ਆਖਰੀ ਸ਼ਰਧਾਂਜਲੀ ਦੇਣ ਦੇ ਲਈ, ਅ, ਨਤਮਸਤਕ ਹੋਣ ਦੇ ਲਈ ਪਹੁੰਚਣਗੇ। ਤਾਂ ਅ, ਇਹ ਇਹ ਸਾਰੇ ਦੇ ਸਾਰੇ ਜਿਹੜੇ ਪ- ਪ੍ਰਬੰਧ ਕੀਤੇ ਹੋਏ ਆ ਤੁਹਾਨੂੰ ਅਸੀਂ ਉਹ ਦਿਖਾ ਰਹੇ ਆ। ਇੱਕ ਅ, ਪੱਕਾ ਜਿਹੜਾ ਸ਼ੈੱਡ ਤਿਆਰ ਕੀਤਾ ਗਿਆ, ਕਈ ਦਿਨਾਂ ਤੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਬਿਲਕੁਲ ਵੀ ਉਸ ਦਿਨ ਨਾ ਆਵੇ, ਕਿਉਂਕਿ ਲੋਕ ਪਿਆਰ ਕਰਦੇ ਸੀ ਰਾਜਵੀਰ ਜਵੰਦਾ ਨੂੰ ਔਰ ਜਿਹੜੇ ਪਿਆਰ ਕਰਨ ਵਾਲੇ ਸੀ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚਣਗੇ। ਬਹੁਤ ਦੂਰੋਂ ਦੂਰੋਂ ਪੰਜਾਬ ਭਰ ਤੋਂ ਲੋਕਾਂ ਨੇ ਪਹੁੰਚਣਾ ਹੈ। ਇਸ ਕਰਕੇ ਇੱਕ ਖੁੱਲੇ ਪੰਡਾਲ, ਜਿਹੜਾ ਖੁੱਲਾ ਪੰਡਾਲ ਬਣਾਇਆ ਗਿਆ, ਤਾਂ ਵਾਟਰਪ੍ਰੂਫ ਟੈਂਟ ਦਾ ਪ੍ਰਬੰਧ ਕੀਤਾ ਗਿਆ ਬਕਾਇਦਾ ਤੌਰ ਤੇ, ਕਿਉਂਕਿ ਦੁਪਹਿਰ ਵੇਲੇ ਅ, ਧੁੱਪ ਤੇਜ਼ ਪੈਂਦੀ ਹੈ ਔਰ ਇਸ ਕਰਕੇ ਜਿਹੜੇ ਪ੍ਰਬੰਧ ਨੇ ਉਹ ਖਾਸ ਤੌਰ ਤੇ ਕੀਤੇ ਗਏ ਆ। ਔਰ ਅ, ਸਵੇਰੇ ਵੇਲੇ ਤੁਸੀਂ ਦੇਖਿਆ ਕਿ ਬਹੁਤ ਸਾਰੇ ਕਲਾਕਾਰਾਂ ਨੇ ਖ- ਅੱਗੇ ਹੋ ਕੇ ਜਿਹੜੇ ਆ ਇਹ ਪ੍ਰਬੰਧ ਕਰਵਾਏ ਆ। ਐਮੀ ਵਿਰਕ ਉਹਨਾਂ ਦੇ ਵਿੱਚ ਹੈ, ਕੁਲਵਿੰਦਰ ਬਿੱਲਾ ਉਹਨਾਂ ਦੇ ਵਿੱਚ ਹੈ, ਤਮਾਮ ਜਿੰਨੇ ਵੀ ਸਾਥੀ ਅ, ਕਲਾਕਾਰ ਰਾਜਵੀਰ ਜਵੰਦਾ ਦੇ ਹੈਗੇ ਆ। ਤਾਂ ਇਸ ਪਾਸੇ ਅ, ਇਸ ਪਾਸੇ ਜਿਹੜਾ ਹੈ ਉਹ ਲੰਗਰ ਹਾਲ ਸੈਪਰੇਟ ਤੌਰ ਤੇ ਬਣਾ ਦਿੱਤਾ ਗਿਆ। ਇਸ ਨੂੰ ਲੰਗਰ ਹਾਲ ਬਣਾ ਦਿੱਤਾ ਗਿਆ ਕਿ ਲੋਕ ਇੱਕ ਪਾਸਿਓਂ ਜਦੋਂ ਆਉਣਗੇ ਤਾਂ ਉਹ ਇੱਥੋਂ ਅ, ਪ੍ਰਸ਼ਾਦਾ ਛਕ ਕੇ ਜਿਹੜਾ ਹੈ ਉਹ ਪੰਡਾਲ ਦੇ ਵਿੱਚ ਬੈਠਣ। ਇਸ ਵੇਲੇ ਅ, ਜਿਸ ਤਰ੍ਹਾਂ ਦੇ ਨਾਲ ਪ੍ਰਬੰਧ ਕੀਤੇ ਗਏ ਆ, ਤੁਹਾਨੂੰ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਧਰੋਂ ਇਹ ਇਹ ਹਾਲ ਹੈ, ਇੱਕ ਲੰਬਾ ਹਾਲ ਬਣਾਇਆ ਗਿਆ ਜਿੱਥੇ ਲੋਕ ਇਸ ਵੇਲੇ ਪਹੁੰਚ ਵੀ ਰਹੇ ਆ। ਬਹੁਤ ਸਾਰੀਆਂ ਬੀਬੀਆਂ ਆਲੇ ਦੁਆਲੇ ਪਿੰਡਾਂ ਤੋਂ ਤੇ ਦੂਰੋਂ ਦੂਰੋਂ ਬੀਬੀਆਂ ਵੀ, ਕਿਉਂਕਿ Rajvir Jawanda ਅ, ਬਹੁਤ ਇੱਕ ਲਾਡਲਾ ਜਿਹਾ ਕਲਾਕਾਰ ਸੀ Punjab ਦਾ, ਅ, ਜਿਸ ਨੂੰ ਵਿਆਹਾਂ ਦਾ ਕਲਾਕਾਰ ਸਮਝਿਆ ਜਾਂਦਾ ਸੀ ਔਰ ਪਰਿਵਾਰਕ ਅ, ਇੱਕ ਅ, ਨੌਜਵਾਨ ਸੀ, ਤਾਂ ਉਸ ਦੇ ਨਾਲ ਜਿਹੜੀਆਂ ਸੰਵੇਦਨਾਵਾਂ ਨੇ ਲੋਕਾਂ ਦੀਆਂ ਵੱਧ ਜੁੜੀਆਂ ਹੋਈਆਂ। ਤਾਂ ਬੀ- ਬੀਬੀਆਂ ਅ, ਜਿਹੜੀਆਂ ਨੇ ਉਹ ਇਸ ਵੇਲੇ ਪਹੁੰਚਣੀਆਂ ਸ਼ੁਰੂ ਹੋ ਗਈਆਂ। ਤਾਂ ਇੱਧਰ ਅ, ਜਿਹੜਾ ਰਸ ਭਿੰਨਾ ਕੀਰਤਨ ਵੀ ਇਸ ਵੇਲੇ ਚੱਲ ਰਿਹਾ ਹੈ, ਪ੍ਰਕਾਸ਼ ਹੋ ਚੁੱਕੇ ਨੇ ਔਰ ਅ, ਕੀਰਤਨ ਦਾ ਪ੍ਰਵਾਹ ਜਿਹੜਾ ਹੈ ਉਹ ਅ, ਲਗਾਤਾਰ ਚੱਲ ਰਿਹਾ ਹੈ। ਤਾਂ ਇਸ ਪੰਡਾਲ ਦੇ ਵਿੱਚ ਪ੍ਰ- ਪ੍ਰਬੰਧ ਜਿਹੜਾ ਹੈ ਉਹ ਬਕਾਇਦਾ ਤੌਰ ਤੇ ਕੀਤਾ ਗਿਆ ਹੈ। ਇੱਥੋਂ ਬਕਾਇਦਾ ਤੌਰ ਤੇ ਚੈੱਕ ਹੋ ਕੇ ਜਿਹੜੇ ਨੇ ਲੋਕਾਂ ਦੀ ਚੈਕਿੰਗ ਕਰਕੇ ਅ, ਅੱਗੇ ਭੇਜਿਆ ਜਾ ਰਿਹਾ ਹੈ ਤਾਂ ਕਿ ਅ, ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਤਰੀਕੇ ਨਾਲ ਹੋਣ।
ਸੋ ਦਿਨ ਜਾਹੀ, ਜੋ ਦਿਨ ਆਵੈ ਸੋ ਦਿਨ ਜਾਹੀ, ਜੋ ਦਿਨ ਆਵੈ ਸੋ ਦਿਨ ਜਾਹੀ।
ਤਾਂ ਕੀਰਤਨ ਦੇ ਪ੍ਰਵਾਹ ਜਿਹੜੇ ਨੇ ਉਹ ਅ, ਲਗਾਤਾਰ ਚੱਲ ਰਹੇ ਆ। ਔਰ ਦੂਜੇ ਪਾਸੇ ਤੁਹਾਨੂੰ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਲੋਕਾਂ ਨੇ, ਕਿਉਂਕਿ ਅ, ਦੂਰੋਂ ਦੂਰੋਂ ਲੋਕਾਂ ਨੇ ਪਹੁੰਚਣਾ ਹੈ, ਤਾਂ ਇਧਰਲੇ ਪਾਸੇ ਜੋੜਾ ਘਰ ਬਣਾਇਆ ਗਿਆ ਜਿੱਥੇ ਅ, ਪਿੰਡ ਦੇ ਨੌਜਵਾਨ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਸੇਵਾ ਕਰ ਰਹੇ ਆ। ਬਕਾਇਦਾ ਤੌਰ ਤੇ ਸੇਵਾ ਕੀਤੀ ਜਾ ਰਹੀ ਹੈ। ਲਿਫਾਫਿਆਂ ਦੇ ਵਿੱਚ ਫੋਲਡ ਕਰਕੇ ਜਿਹੜੇ ਆ ਉਹ ਜੋੜੇ ਅ, ਰੱਖੇ ਜਾ ਰਹੇ ਨੇ ਬੜੇ ਪਿਆਰ ਸਤਿਕਾਰ ਦੇ ਸਾਥ। ਇਹ ਦੇਖੋ ਪਿੰਡ ਦੇ ਨੌਜਵਾਨ ਆ ਜਿਹੜੇ ਅ, ਇਸ ਵੇਲੇ ਸੇਵਾ ਦੇ ਵਿੱਚ ਆ। ਲੋਕ ਆਉਂਦੇ ਨੇ ਆਪਣੇ ਇੱਥੇ ਜੋੜੇ ਜਮ੍ਹਾਂ ਕਰਵਾਉਂਦੇ ਆ ਔਰ ਉਹਨਾਂ ਤੇ ਨੰਬਰ ਲਿਖ ਦਿੱਤਾ ਜਾਂਦਾ ਬਕਾਇਦਾ ਤੌਰ ਤੇ। ਤਾਂ ਜਿਹੜੇ ਅ, ਪ੍ਰਬੰਧ ਨੇ ਉਹ ਬੜੇ ਅ, ਤਰੀਕੇ ਦੇ ਨਾਲ, ਢੰਗ ਦੇ ਨਾਲ ਜਿਹੜੇ ਨੇ ਉਹ ਕੀਤੇ ਗਏ ਆ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਜਿਹੜੀ ਹੈ ਉਹ ਅ, ਅੰਤਿਮ ਅਰਦਾਸ 'ਚ ਪਹੁੰਚਣ ਵਾਲੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਪ੍ਰਬੰਧ ਇਸ ਤਰ੍ਹਾਂ ਦੇ ਹੋਣ ਕਿ ਕੰਜਸਟਡ ਨਾ ਹੋਵੇ, ਕਿਉਂਕਿ ਬਹੁਤ ਸਾਰੇ ਹਜ਼ਾਰਾਂ ਲੋਕਾਂ ਨੇ ਅ, ਅੱਜ ਅ, ਜਿਹੜਾ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਣਾ ਹੈ।
ਸਤ ਸੰਗਤ ਮਿਲੇ ਸੋ ਤਰਿਆ।
ਤਾਂ ਦੇਖੋ ਕਿ ਅ, ਕੁਝ ਬੱਚੇ ਨੇ ਜਿਹੜੇ ਰਾਜਵੀਰ ਜਵੰਦਾ ਦੀ ਫੋਟੋ ਬਣਾ ਕੇ ਅ, ਪਹੁੰਚੇ ਹੋਏ ਆ। ਇਹ ਸਕੈਚ ਬਣਾ ਸਕੈਚ ਬਣਾ ਕੇ ਪਹੁੰਚੇ ਨੇ, ਬਕਾਇਦਾ ਤੌਰ ਤੇ ਬੱਚੇ ਸਕੈਚ ਬਣਾ ਕੇ ਪਹੁੰਚੇ ਨੇ। ਕਿੱਥੋਂ ਪਹੁੰਚੇ ਹੋ ਬ੍ਰਦਰ ਤੁਸੀਂ?
ਅਸੀਂ ਅ, ਖੁਰਲਾਪੁਰ ਪਿੰਡ, ਜ਼ਿਲ੍ਹਾ ਜਲੰਧਰ ਤੋਂ।
ਅੱਛਾ, ਪਿਆਰ ਕਰਦੇ ਹੋ ਵੀ ਰਾਜਵੀਰ ਜਵੰਦਾ ਨੂੰ?
ਹਾਂਜੀ।
ਇਹ ਸਕੈਚ ਤੁਸੀਂ ਆਪ ਤਿਆਰ ਕੀਤਾ?
ਹਾਂਜੀ।
ਕੌਣ ਕੌਣ ਪਹੁੰਚੇ?
ਮੇਰੇ ਪਾਪਾ ਤੇ ਦੀਦੀ।
ਅੱਛਾ, ਇਹ ਗੁੜੀ ਇਹ ਗੁੜੀਆ ਪਹੁੰਚਿਆ, ਇਹ ਗੁੜੀਆ ਪਹੁੰਚਿਆ। ਤਾਂ ਅ, ਕਿਉਂਕਿ ਅ, ਲੋਕ ਜਿਹੜੇ ਨੇ ਉਹ ਲਗਾਤਾਰ ਇੱਥੇ ਆ ਜਾ ਰਹੇ ਆ ਔਰ ਇਹ ਬੱਚਾ ਜਿਹੜਾ ਹੈ ਇਹ ਰਾਜਵੀਰ ਜਵੰਦਾ ਨੂੰ ਦੇਖੋ, ਅ, ਲੋਕਾਂ ਦਾ ਪਿਆਰ ਹੈ ਇਹ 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 ਲੋਕਾਂ ਦੀ ਮੁਹੱਬਤ ਹੈ, ਬੱਚਿਆਂ ਦੀ ਮੁਹੱਬਤ ਹੈ ਖਾਸ ਤੌਰ ਤੇ ਕਿ ਅ, ਰਾਜਵੀਰ ਜਵੰਦਾ ਅ, ਦਾ ਸਕੈਚ ਬਣਾ ਕੇ ਇੱਥੇ ਪਹੁੰਚੇ ਹੋਏ ਆ ਔਰ ਅ, ਉਹਨਾਂ ਦੇ ਨਾਲ ਉਹਨਾਂ ਦੇ ਫਾਦਰ ਸਾਹਿਬ ਹੈ, ਉਹਨਾਂ ਦੀ ਛੋਟੀ ਬੇਟੀ ਹੈ। ਔਰ ਅ, ਜਿਵੇਂ ਅ, ਅਸੀਂ ਅ, ਪਹਿਲਾਂ ਤਸਵੀਰ ਵਿਖਾ ਰਹੇ ਸੀ ਕਿ ਲੋਕ ਜਿਹੜੇ ਨੇ ਉਹ ਲਗਾਤਾਰ ਅ, ਆ ਵੀ ਰਹੇ ਆ। ਤਾਂ ਇਹ ਅ, ਰਾਜਵੀਰ ਜਵੰਦਾ ਦਾ ਫੈਨ ਆ ਮੁੰਡਾ ਜਿਹੜਾ ਅ, ਰਾਜਵੀਰ ਜਵੰਦਾ ਵਾਸਤੇ ਇਹ ਤਸਵੀਰ ਬਣਾ ਕੇ ਪਹੁੰਚਿਆ। ਤਾਂ ਇਹ ਇਸੇ ਤਰ੍ਹਾਂ ਦੇ ਨਾਲ ਬਹੁਤ ਸਾਰੇ ਜਿਹੜੇ ਫੈਨ ਹੈਗੇ ਨੇ ਰਾਜਵੀਰ ਜਵੰਦਾ ਦੇ, ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣਾ ਪਿਆਰ ਸਤਿਕਾਰ ਆ ਜਿਹੜਾ ਉਹ ਅ, ਜਤਾ ਰਹੇ ਨੇ। ਔਰ ਜੀ ਖਾਨ ਪਹੁੰਚੇ ਨੇ, ਜੀ ਖਾਨ ਪਹੁੰਚੇ ਆ ਔਰ ਗਗਨ ਕੋਕਰੀ ਜਿਹੜੇ ਨੇ ਇਸ ਗੱਡੀ ਦੇ ਵਿੱਚ ਅ, ਸਵਾਰ ਨੇ, ਕਿਉਂਕਿ ਤਮਾਮ ਕਲਾਕਾਰ ਅ, ਜਿਹੜੇ ਹੈਗੇ ਨੇ ਉਹਨਾਂ ਨੇ ਅ, ਉਹਨਾਂ ਨੇ ਪਹੁੰਚਣਾ ਹੈ। ਔਰ ਕਿਉਂਕਿ ਅ, ਰਾਜਵੀਰ ਜਵੰਦਾ ਹੋਰਾਂ ਦੇ ਨਾਲ ਅ, ਬਕਾਇਦਾ ਤੌਰ ਤੇ ਇੱਕ ਅ, ਪ੍ਰੇਮ ਮੁਹੱਬਤ ਔਰ ਦੂਜੇ ਪਾਸੇ ਅ, ਯੂਨੀਵਰਸਿਟੀ ਦੇ ਵਿੱਚ ਪੜਨ ਵਾਲੇ ਜਿੰਨੇ ਵੀ ਅ, ਅ, ਸਾਥੀ ਹੈਗੇ ਨੇ, ਖਾਸ ਤੌਰ ਤੇ ਕਮਰ ਗਰੇਵਾਲ ਹੋਰਾਂ ਦੀ ਗੱਲ ਕਰੀਏ, ਕੁਲਵਿੰਦਰ ਬਿੱਲਾ ਹੋਰਾਂ ਦੀ ਗੱਲ ਕਰੀਏ ਔਰ ਇਸੇ ਤਰ੍ਹਾਂ ਦੇ ਨਾਲ ਅ, ਅ, ਤਮਾਮ ਜਿੰਨੇ ਵੀ ਸਾਥੀ ਇਸ ਵੇਲੇ ਵੱਡਾ ਨਾਮ ਨੇ, ਚਾਹੇ ਉਹ ਅ, ਰਣਜੀਤ ਬਾਵਾ ਹੋਰੀ ਹੋਣ, ਵੱਡਾ ਨਾਮ ਜਿਹੜਾ ਹੈਗਾ ਉਹਨਾਂ ਦੇ ਵਿੱਚੋਂ ਅ, ਸਾਰੇ ਕਲਾਕਾਰ ਜਿਹੜੇ ਨੇ ਉਹ ਅੱਗੇ ਹੋ ਕੇ ਅੱਜ ਇੱਥੇ ਸੇਵਾ ਵੀ ਕਰਵਾ ਰਹੇ ਆ ਔਰ ਅੱਜ ਆਪਣੇ ਇਸ ਮਰਹੂਮ ਸਾਥੀ ਨੂੰ ਅੰਤਿਮ ਅ, ਅਰਦਾਸ ਤੇ ਅਲਵਿਦਾ ਵੀ ਕਹਿਣਗੇ।